ਦੇਖ ਲਓ ਖਨੌਰੀ ਬਾਰਡਰ ਦਾ ਕੀ ਹਾਲ ਹੈ।
ਉਹ ਪਾਣੀ ਫੜੋ ਯਾਰ ਇੱਥੋਂ ਛੇਤੀ ਮੁੰਡਿਓ। ਆ ਮੜ ਕੇ ਸਾਈਡ, ਹੈਲੋ ਵੀਰ, ਪਰੇ ਹੋ ਜਾ ਮੜ ਜਾ ਸਾਈਡ ਤੇ, ਛੇਤੀ ਕਰੋਗਾ।
ਪਾਣੀ ਤਾਂ ਨਾ ਮਾਰੇ ਪਾਣੀ
ਨਾ ਨਾ, ਪਾਣੀ ਨਾਲ ਪਾਣੀ ਨਾਲ ਜ਼ਿਆਦਾ ਜਲਦੀ।
ਮੈਂ ਸਿੱਧਾ ਵੱਜਾ।
ਨਹੀਂ ਨਹੀਂ, ਠੀਕ ਆ, ਠੀਕ।
ਸਾਰੇ ਹਾਂ
ਨਿਸ਼ਾਨ ਨਿਸ਼ਾਨ।
ਹਾਂ ਹਾਂ ਹਾਂ, ਸਾਢੇ ਅੱਠ ਕਿਲੋ ਟੁੱਟੀ ਜੀ ਹੋਈ ਹੈ, ਕਦੇ ਉਹ ਅੱਠ ਪਈ ਹੈ, ਡਿਸਪਲੇ ਲੱਗੀ ਹੋਈ ਹੈ। ਹਾਂ।
ਅੱਛਾ।
ਕੀ ਨਾਮ ਹੈ ਵੀਰੇ ਤੇਰਾ?
ਜਗਵਿੰਦਰ ਸਿੰਘ ਵੀਰੇ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਵੀਰੇ ਟੋਹਾਣੇ ਕੋਲੋਂ ਆਏ ਹਾਂ, ਮਣਿਆਣਾ ਪਿੰਡ ਹੈ, ਇਹ ਸੰਗਰੂਰ ਜ਼ਿਲ੍ਹੇ ਦਾ ਲਾਸਟ ਪਿੰਡ ਹੈ, ਪੰਜਾਬ ਦਾ ਪਿੰਡ ਹੈ, ਉੱਥੋਂ ਆਏ ਹਾਂ।
ਹੂੰ। ਕੀ ਕਹਿਣਾ ਚਾਹੋਗੇ, ਕਿਸਾਨੀ ਅੰਦੋਲਨ ਚੱਲ ਰਿਹਾ ਹੈਗਾ, ਪਹਿਲਾਂ ਵੀ ਤੁਸੀਂ ਇੱਥੇ ਦਿੱਲੀ ਸੰਘਰਸ਼ ਗਏ ਸੀਗੇ,
ਹਾਂਜੀ, ਪਹਿਲਾਂ ਵੀ ਗਏ ਸੀ, ਹੁਣ ਵੀ ਦੁਬਾਰੇ ਕਿਸਾਨੀ ਅੰਦੋਲਨ ਜਦੋਂ ਤੱਕ ਚੱਲਦਾ ਰਹੂਗਾ। ਹੁਣ ਵੀ ਪਿੱਛੇ ਥੋੜੀ ਨਿਊਜ਼ ਚੱਲੀ ਹੈ, ਕਹਿੰਦੇ ਸਰਕਾਰ ਦੁਬਾਰੇ ਵੀ ਮੀਟਿੰਗ ਨੂੰ ਤਿਆਰ ਹੈ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਨਹੀਂ ਤਾਂ ਤੂੰ ਮੰਨ ਜਾ, ਨਹੀਂ ਫਿਰ ਅਸੀਂ, ਤੁਸੀਂ ਵੀਰੇ ਆਪੇ ਦੇਖ ਰਹੇ ਹੋ ਕਿੰਨਾ ਬੜਾ ਅੰਦੋਲਨ ਹੋਰ ਵੀ ਪਿੱਛੇ ਤੱਕ ਚਲੇ ਗਿਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਨਹੀਂ ਤਾਂ ਮੀਟਿੰਗ ਛੇਤੀ ਕਰਕੇ ਸਾਡੇ ਐਮ ਐਸ ਪੀ ਹੈ ਜੋ ਵੀ ਲਖੀਮਪੁਰ ਖੀਰੀ ਵਾਲੇ ਸਾਡੇ ਜੋ ਮਸਲੇ ਨੇ, ਸਾਡੇ ਛੇਤੀ ਪ੍ਰੋਪਰ ਤੌਰ ਤੇ ਕਾਨੂੰਨੀ ਤੌਰ ਤੇ ਸਾਨੂੰ ਹੱਲ ਕਰਕੇ ਦੇ ਦੇਣੀ, ਅਸੀਂ ਦਿੱਲੀ ਨੂੰ ਕੂਚ ਕਰਾਂਗੇ, ਬੈਰੀਗੇਟ ਤੋੜਾਂਗੇ ਫਿਰ ਜਿਵੇਂ ਸਾਡੇ ਕਿਸਾਨ ਆਗੂ।
ਨਹੀਂ, ਬੈਰੀਕੇਡ ਤੋੜ ਕੇ ਵੀ ਬੈਰੀਕੇਡ ਤੋੜ ਕੇ ਦਿੱਲੀ ਜਾਵਾਂ।
ਪਰ ਅੱਜ ਗਿਆਰਾਂ ਵਜੇ ਦੀ ਕਾਲ ਦਿੱਤੀ ਸੀਗੀ, ਉਹਨੂੰ ਰੋਕ ਦਿੱਤਾ ਹਜੇ।
ਹਾਲੇ ਉਹ ਥੋੜਾ ਜਿਹਾ ਮੀਟਿੰਗ ਤਾਂ ਹਾਲੇ ਉਹ ਚੱਲ ਗਿਆਰਾਂ ਵਜੇ ਦੀ ਜੋ ਕਾਲ ਦਿੱਤੀ ਗਈ ਸੀ, ਇਸ ਕਰਕੇ ਹਾਲੇ ਸਰਕਾਰ ਨੇ ਕਿਉਂਕਿ ਦੁਬਾਰੇ ਪ੍ਰਸਤਾਵ ਭੇਜਤਾ ਵੀ ਅਸੀਂ ਮੀਟਿੰਗ ਲਈ ਤਿਆਰ ਹਾਂ, ਇਸ ਕਰਕੇ ਸਾਡੇ ਕਿਸਾਨ ਆਗੂ ਕਹਿ ਰਹੇ ਨੇ ਵੀ ਹਾਲੇ ਰੁਕ ਜਾਓ।
ਚੱਲ ਰਹੀ ਹੈ ਮੀਟਿੰਗ ਜੀ।
ਤਿਆਰੀਆਂ ਪੂਰੀਆਂ ਨੇ ਟੱਪਣ?
ਪੂਰੀ ਤਿਆਰੀ ਹੈ ਵੀਰ ਜੀ, ਤੁਸੀਂ ਦੇਖ ਸਕਦੇ ਹੋ, ਮੈਂ ਤਾਂ ਸੌ ਪਰਸੈਂਟ ਤੁਸੀਂ ਦਿਖੇ ਰਹੇ ਆ ਕਿ ਇੰਨਾ ਹੈਂਡੀਕੈਪਟਾਂ ਨੂੰ ਪਹੁੰਚੂਗਾ ਹੌਲੀ ਹੌਲੀ ਕਰਕੇ ਉੱਥੇ ਤੱਕ, ਚਾਹੇ ਮਰੀਏ ਚਾਹੇ ਬਚੀਏ। ਸਰਕਾਰਾਂ ਨੇ ਅਸੀਂ ਊਂ ਵੀ ਮਾਰੇ ਰੱਖੇ ਆ, ਐਦੋਂ ਬਾਅਦ ਤਾਂ ਫਿਰ ਜੂਣ ਦਾ ਕੋਈ ਫਾਇਦਾ ਨਹੀਂ ਜਦੋਂ ਸਾਡੀ ਰੋਟੀ ਹੈ ਖੋਲੀ।
ਬਾਈ ਜੀ ਇੱਥੇ ਰੱਖੀ, ਠੀਕ ਆ, ਸਿਰ ਨਾ ਕੱਟੀ, ਬੈਠੀ ਖੜ ਗਈ। ਓਕੇ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਤਿਗੁਰੂ ਸਿੰਘ ਜੀ।
ਸਤਿਗੁਰ, ਕਿਸਾਨਾਂ ਅ, ਹਰਿਆਣਾ ਪੁਲਿਸ ਵੱਲੋਂ ਬਾਰਡਰ ਦੇ ਉੱਤੇ ਆਂਸੂ ਗੈਸ ਦੇ ਗੋਲੇ ਛੱਡੇ ਗਏ ਸੀ, ਹੁਣ ਕਿਸਾਨਾਂ ਨੇ ਨਵੀਂ ਤਕਨੀਕ ਕੱਢੀ ਹੈ, ਕੀ ਕਹਿਣਾ ਚਾਹੋਗੇ ਪਰਾਲੀ ਦਾ ਜਿਹੜਾ ਧੂੰਆਂ ਚੜਿਆ ਜਾ ਰਿਹਾ?
ਇਹ ਪਰਾਲੀ ਦੇ ਬਾਅਦ ਚ ਗੱਲ ਹੈ ਜੀ, ਪਹਿਲਾਂ ਤਾਂ ਇਹਨਾਂ ਨੇ ਅਥਰੂ ਗੈਸ ਦੇ ਗੋਲੀ ਛੱਡੇ ਨੇ, ਪਲਾਸਟਿਕ ਦੀਆਂ ਗੋਲੀਆਂ। ਇੱਕ ਮੁੰਡੇ ਤਿੰਨ ਸੌ ਪੰਦਰਾਂ ਬੋਰ ਮਾਰੀ ਹੈ ਜੀ।
ਹੂੰ।
ਕਿੱਥੇ ਮਾਰੀ?
ਇੱਥੇ ਮਾਰੀ ਹੈ ਸਿਰ 'ਚ ਜੀ, ਉੱਥੇ ਚੱਕ ਕੇ ਲੈ ਕੇ ਗਏ ਨੇ ਜੀ।
ਹੂੰ
ਆਹ ਦੇਖ ਲਓ ਜੀ।
ਖਨੌਰੀ ਵੀ ਨਹੀਂ ਪਹੁੰਚਿਆ ਜੀ, ਪੂਰਾ ਹੋ ਗਿਆ ਬੰਦਾ।
ਹੂੰ ਪਰ ਹੁਣ ਕਿਸ ਤਰ੍ਹਾਂ ਦਾ ਜਿਹੜਾ ਪ੍ਰਬੰਧ ਕੀਤਾ ਰਿਹਾ, ਕਿਉਂਕਿ ਇਹਨਾਂ ਕੋਲ ਤਾਂ ਹਥਿਆਰ ਹੈ, ਕਿਸਾਨਾਂ ਕੋਲੇ ਕੀ ਹੈਗਾ?
ਅੱਜ ਤਾਂ ਹੀ ਸ਼ਾਂਤਮਈ ਅੰਦੋਲਨ 'ਚ ਬੈਠੇ ਜੀ। ਇਹ ਦੱਸ ਦੇਣ ਜੇ ਕਿਸੇ ਵੀ ਫੌਜੀ ਦਾ ਨੁਕਸਾਨ ਕੀਤਾ ਹੋਵੇ ਜਾਂ ਪਹਿਲਾਂ ਕਿਸੇ ਨਾਲ ਹੁੱਲੜਬਾਜ਼ੀ ਕੀਤੀ ਹੋਵੇ ਜੀ।
ਹੂੰ ਪਰ ਜਿਹੜੀਆਂ ਹੁਣ ਪਰਾਲੀ ਦੀਆਂ ਗੱਠਾਂ ਇਕੱਠੀਆਂ ਕਰੀਆਂ ਜਾ ਰਹੀਆਂ, ਇਹ ਕਿਸ ਕਾਰਨ ਕਰਕੇ ਕੀਤੀ ਜਾ ਰਹੀਆਂ?
ਇਹ ਤਾਂ ਜੀ ਅੱਥਰੂ ਗੈਸ ਛੱਡ ਰਹੇ ਨੇ ਜੀ ਸ਼ਾਂਤਮਈ ਲੋਕਾਂ ਦੀ, ਕਣਕ ਵਿੱਚ ਖੜਿਆਂ ਦੇ ਛੱਡ ਰਹੇ ਨੇ ਜੀ।
ਹੂੰ ਹੂੰ
ਇਹ ਹਵਾ ਇੱਧਰਲੀ ਹੈ ਜੀ, ਧੂੰਆਂ ਉਧਰ ਨੂੰ ਜਾਊਗਾ ਜੀ, ਤਾਂ
ਹਵਾ ਇੱਧਰ ਹੀ ਹੁਣ ਇਹਨਾਂ ਦਾ ਜੀ ਆਪਦੇ ਬਚਾਓ ਵਾਸਤੇ, ਹਾਂ ਕਿਸਾਨਾਂ ਦੇ ਬਚਾਓ ਵਾਸਤੇ ਜੀ,
ਕਿਸਾਨਾਂ ਵੱਲੋਂ ਕੀਤਾ
ਹੋਰ ਕੋਈ ਬਚਾਓ ਵਾਸਤੇ।
ਹੋਰ ਕੋਈ ਇਹਨਾਂ ਕੋਲੇ ਸਾਧਨ ਨਹੀਂ ਜੀ।
ਕੀ ਇਹ ਜਵਾਬ ਦਿੱਤਾ ਜਾ ਰਿਹਾ ਉਹਨਾਂ ਨੂੰ ਵੀ ਜਿਸ ਤਰ੍ਹਾਂ ਜੇ ਸਾਡੇ ਕੋਲ ਹਥਿਆਰ ਨਹੀਂ ਹੈਗਾ, ਪਰਾਲੀ ਜਲਾ ਕੇ ਜਿਹੜਾ ਉਹਨਾਂ ਨੂੰ ਧੂੰਆਂ ਭੇਜਿਆ ਜਾ ਰਿਹਾ?
ਇਹ ਤਾਂ ਇਕੱਲਾ ਧੂੰਏ ਦੀ ਜਵਾਬ ਹੈ ਜੀ,
ਹਾਂਜੀ ਹਾਂ।
ਹੂੰ
ਹੋਰ ਗੋਲੀ ਦਾ ਜਵਾਬ ਤਾਂ ਦਿੱਤਾ ਨਹੀਂ ਜੀ। ਉਹ ਸਿੱਧੀ ਗੋਲੀ ਮਾਰ ਰਹੇ ਨੇ ਸਾਡੇ,
ਹੂੰ
ਮਤਲਬ ਕਿ ਉਹ ਪਤਾ ਨਹੀਂ ਇਕੱਲਾ ਸੀ, ਪਤਾ ਨਹੀਂ ਦੋ ਭਰਾ ਸੀ, ਉਹਦੇ ਸਿਰ 'ਚ ਗੋਲੀ ਮਾਰੀ ਹੈ ਸਿੱਧੀ।
ਠੀਕ, ਕੱਟ ਦੇ।
ਕਿੰਨੀ ਗਿਣਤੀ 'ਚ ਜਿਹੜੇ ਕਿਸਾਨ ਨੇ ਉਹ ਜ਼ਖਮੀ ਹੋਏ ਨੇਗੇ?
ਕੋਈ ਪਤਾ ਨਹੀਂ। ਮੈਂ ਤਾਂ ਇੱਥੇ ਹੁਣ ਜਦੋਂ ਜ਼ਖਮੀ ਹੋਏ ਉਹਨਾਂ ਨੂੰ ਲੈ ਕੇ ਇੱਥੇ ਆ ਗਿਆ ਐਂਬੂਲੈਂਸ ਵਿੱਚ, ਤੇ ਮੈਨੂੰ ਕੋਈ ਪਤਾ ਨਹੀਂ ਕਿੰਨੀ ਗਿਣਤੀ 'ਚ ਹੈ ਤੇ ਅਜੇ ਸਾਡੇ ਨਾਲ ਕੀ ਹੋਣਾ ਹੈ। ਇਹ ਤੇ ਇੱਕ ਬਾਰਡਰ ਦੀ ਹਾਲਤ ਹੈ, ਦੂਸਰੇ ਬਾਰਡਰ ਦੀ ਕੀ ਹਾਲਤ ਹੈ ਕੋਈ ਪਤਾ ਨਹੀਂ। ਜਿਸ ਕਰਕੇ ਮੈਂ ਜਿਹੜੀ ਅਪੀਲ ਕੀਤੀ ਆ ਉਹਦੇ ਵੱਲ ਧਿਆਨ ਦੇਣ ਤੇ ਮਾਨਯੋਗ ਸੁਪਰੀਮ ਕੋਰਟ ਨੂੰ ਮੈਂ ਅਪੀਲ ਕਰਨੀ ਚਾਹੁੰਦਾ, ਜਿੰਨੇ ਵੀ ਇੱਕ ਜਿਹੜੇ ਵਕੀਲ ਨੇ, ਖਾਸ ਕਰਕੇ ਦੁਸ਼ਯੰਤ ਦਵੇ ਜੀ ਜਾਂ ਹੋਰ ਜਿਹੜੇ ਚੋਟੀ ਦੇ ਵਕੀਲ ਨੇ, ਬੈਂਸ ਰਜਿੰਦਰ ਬੈਂਸ ਜੀ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਭਾਈ ਹੁਣ ਤੁਹਾਡਾ ਬੈਠਣ ਦਾ ਸਮਾਂ ਨਹੀਂ, ਤੇ ਇਹਦੀ ਜਿਹੜੀ ਸਾਡੀ ਆਵਾਜ਼ ਆ ਇਹਨੂੰ ਕੋਰਟਾਂ ਤੱਕ ਪਹੁੰਚਾ ਕੇ ਤੇ ਇਹ ਰਸਤੇ ਖੁਲਵਾਓ, ਤੇ ਇਹ ਸਾਡੇ ਤੇ ਜਿਹੜਾ ਜ਼ੁਲਮ ਹੋ ਰਿਹਾ, ਗੋਲੀਆਂ ਚੱਲ ਰਹੀਆਂ ਨੇ, ਇਹਨਾਂ ਨੂੰ ਬਚਾਓ।
ਸਿਰਸਾ ਸਾਹਿਬ, ਕਿਹੜੀ ਜਾਣਕਾਰੀ ਹੈ ਹੁਣ ਜਿਹੜੀ ਤੁਹਾਡੇ ਕੋਲੇ ਆਈ ਹੈਗੀ, ਕੀ ਹਾਲਾਤ ਨੇ ਮੌਕੇ ਤੇ?
ਹੁਣ ਜਿਹੜੀ ਮੇਰੇ ਕੋਲ ਜਾਣਕਾਰੀ ਜਾਣਕਾਰੀ ਆਈ ਆ ਉਹ ਇਹ ਆ ਕਿ ਖਨੌਰੀ ਬਾਰਡਰ ਦੇ ਉੱਤੇ ਦੋ ਕਿਸਾਨ ਜਿਹੜੇ ਨੇ ਕਣਕ ਵਿੱਚ ਜਾ ਕੇ ਕੁੱਟ-ਕੁੱਟ ਮਾਰ ਦਿੱਤੇ ਨੇ। ਕਿੰਨੇ ਫੱਟੜ ਹੋ ਗਏ ਨੇ ਕੋਈ ਪਤਾ ਨਹੀਂ ਅਜੇ। ਤਿੰਨ ਪੰਜ ਛੇ ਫੱਟੜ ਤੇ ਮੈਂ ਲੈ ਕੇ ਆਇਆ, ਦੋ ਐਂਬੂਲੈਂਸਾਂ ਦੇ ਵਿੱਚ ਮੈਂ ਉੱਥੋਂ ਉਹਨਾਂ ਨੂੰ ਲੈ ਕੇ ਆਇਆ। ਉਹਨਾਂ ਨੂੰ ਮੈਂ ਇੱਥੇ ਪਾਤੜਾਂ ਲਿਆਂਦਾ ਸੀ, ਪਾਤੜਾਂ ਤੋਂ ਇੱਥੇ ਕੁਝ ਬੰਦੇ ਤੇ ਇੱਥੇ ਨੇ ਤੇ ਕੁਝ ਬੰਦੇ ਜਿਹੜੇ ਨੇ ਉਹ ਰਜਿੰਦਰਾ ਹਸਪਤਾਲ ਭੇਜਤੇ ਨੇ, ਤੇ ਮੈਂ ਹੁਣ ਰਜਿੰਦਰਾ ਹਸਪਤਾਲ ਜਿਹੜਾ ਉਹ ਪਟਿਆਲੇ ਜਾ ਰਿਹਾ, ਕਿਉਂਕਿ ਜਿਹੜਾ ਹਸਪਤਾਲਾਂ ਦੇ ਵਿੱਚ ਜਿਹੜਾ ਇਹਨਾਂ ਦਾ ਇਲਾਜ ਦਾ ਪ੍ਰਬੰਧ ਹੈ ਸਾਡੇ ਕਿਸਾਨਾਂ ਦਾ, ਉਹ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ ਸੀ ਉਸ ਤਰ੍ਹਾਂ ਦਾ ਨਹੀਂ ਹੈਗਾ। ਇੱਥੋਂ ਤੱਕ ਹੈ ਕਿ ਡਾਕਟਰ ਕਹਿੰਦੇ ਨੇ ਕਿ ਐਂਬੂਲੈਂਸ ਤੇ ਇੱਥੋਂ ਹਸਪਤਾਲ ਦੇ ਵਿੱਚੋਂ ਮਰੀਜ਼ ਜਿਹੜਾ ਉਹ ਸ਼ਿਫਟ ਕਰਨਾ ਸੀ ਪਟਿਆਲੇ, ਤੇ ਡਾਕਟਰ ਕਹਿ ਰਹੇ ਨੇ ਕਿ ਤੁਸੀਂ ਨਾ ਆਪ ਜਿਹੜਾ ਹੈ ਉਹਨੂੰ ਐਂਬੂਲੈਂਸ ਨੂੰ ਫੋਨ ਕਰੋ, ਇੱਕ ਸੌ ਅੱਠ ਤੇ ਤੁਸੀਂ ਫੋਨ ਕਰੋ। ਸੋ ਇਸ ਤਰ੍ਹਾਂ ਦਾ ਪ੍ਰਬੰਧ ਜਿਹੜਾ ਇੰਨਾ ਵਧੀਆ ਨਹੀਂ ਹੈਗਾ।
ਜੀ।
ਇਹ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ।
ਮਸਾਂ ਜਿਹੜੀ ਸੱਤ ਬੰਦੇ ਰਹਿ ਗਏ ਸੀ ਉਰੇ। ਅੱਛਾ ਭਾਈ, ਹਾਂ, ਪੁੱਛ ਲੈ ਬਾਪੂ ਨੂੰ, ਬਾਪੂ ਨਾਲ ਇੰਨਾ ਖਜ਼ਾਨਾ ਸਾਹਿਬਾਂ ਤੋਂ ਸਾਨੂੰ ਉੱਥੋਂ ਚੱਲ ਕੇ ਆ ਕੇ ਉਰੇ ਮਾਰ ਕੇ ਗਏ ਨੇ ਇਹਨਾਂ ਨੂੰ। ਬਈ ਜਦੋਂ ਸੀਸੇ ਭੰਨ ਤੇ ਹਮਲਾ ਹੋ ਗਿਆ, ਤੋਂ ਬਾਅਦ ਇੱਕ ਬੰਦਾ ਆਇਆ, ਇੱਟ ਹੋ ਪਈ ਆ ਸਾਹਮਣੇ ਮੇਰੇ ਮਲੇ ਦੀ, ਇਹ ਅੱਗ ਲਾਉਂਦੇ ਸੀਗੇ, ਟਰੈਕਟਰ ਭਾਈ ਪਹਿਲਾਂ ਟਰੈਕਟਰ ਤੋੜਿਆ, ਅੱਗ ਲਾ ਰਹੇ ਸੀ ਗੱਡੀ ਨੂੰ, ਗੱਡੀ ਨੂੰ ਤੇ ਨਿਸ਼ਾਨ ਸਾਹਿਬ ਨੂੰ ਤੋੜਨ ਲਾ ਕੇ।
ਹੋਈ ਵੀ ਆ ਉਹਦੀ।
ਪੰਜਾਬ ਦੇ ਵਿੱਚ ਖੜੇ ਆ ਬਈ, ਪੰਜਾਬ 'ਚ ਵੀਰੇ ਜਗਤਾਰ ਸਿੰਘ।
ਕੀ ਨਾਮ ਹੈ ਤੁਹਾਡਾ? ਜਗਤਾਰ ਸਿੰਘ, ਕੀ ਹੋਇਆ?
ਅਸੀਂ ਆਪਦੇ ਪੰਜਾਬ 'ਚ ਸ਼ਾਂਤਮਈ ਆਪਦੇ ਨਿਸ਼ਾਨਾ ਸਾਹਿਬ ਥੱਲੇ ਖੜੇ ਸੀ, ਉਧਰੋਂ ਫੋਰਸ ਆਈ, ਸਾਡੇ ਤੇ ਹਮਲਾ ਕਰਤਾ। ਇਧਰ ਆ ਕੇ ਗੱਡੀ ਭੰਨ ਦੀ, ਵਿੱਚ ਬੈਠਾ ਨੇ ਸਾਡੇ ਤੇ ਹਮਲਾ ਕਰਿਆ ਇਹਨਾਂ ਨੇ।
ਗੱਡੀ ਬਣ
ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ ਵੀ ਸਾਨੂੰ ਪੰਜਾਬ ਜਾ ਕੇ ਮਾਰਿਆ। ਆਹ ਫਾਇਰ ਮਾਰੇ ਨੇ, ਮੇਰੇ ਪੈਰ ਤੇ ਵੱਜਿਆ ਗੋਲਾ ਆ ਕੇ, ਮੇਰਾ ਫਰੈਕਚਰ ਹੋਇਆ ਅੰਗੂਠਾ। ਆਹ ਗੋਲੀਆਂ ਵਿੱਚ ਬੈਠੇ ਨੇ ਮਾਰ ਕੇ ਗਏ ਨੇ ਪੁਲਿਸ ਕਟਾਲੀਆਂ। ਆਹ
ਤੇ ਇਹਦੇ ਵਿੱਚ ਹੋਰ ਕੀ ਕੁਝ ਵਹੀਕਲ ਜਿਹੜੇ ਭੰਨ ਤੋੜ ਕੀਤੀ?
ਬਹੁਤ ਕੀਤੀ। ਸਾਡਾ ਇੱਕ ਮੁੰਡਾ ਸ਼ਹੀਦ ਹੋ ਗਿਆ, ਸਾਡਾ ਮੁੰਡਾ ਸ਼ਹੀਦ ਹੋਇਆ ਇੱਕ। ਸਾਡੇ ਪੰਜ ਤੋਂ ਸੱਤ ਬੰਦੇ ਚੱਕ ਕੇ ਲੈ ਗਏ ਨੇ ਸਾਡੇ ਅੱਖਾਂ ਦੇ ਸਾਹਮਣੇ, ਲੱਤ ਫੈਂਚਰ ਹੋਇਆ।
ਫ੍ਰੈਕਚਰ ਹੋਈ ਆ ਉੱਥੇ।
ਸਾਨੂੰ ਪੰਜਾਬ ਸਾਰਾ ਕੁਝ ਇਹਨਾਂ ਨੇ ਪੰਜਾਬ ਜਾ ਕੇ ਕਰਿਆ, ਕਿਉਂਕਿ ਅਸੀਂ ਸਿਰ ਹਰਿਆਣੇ ਚ ਜੇ ਗਈ ਨਹੀਂ ਸੀ। ਉਧਰੋਂ ਉਧਰੋਂ ਆ ਕੇ ਹਰਿਆਣੇ ਚ ਇਧਰੋਂ ਮਾਰ ਰਿਹਾ ਖੱਟਰ ਸਰਕਾਰ, ਬੀਜੇਪੀ ਸਰਕਾਰ ਹੱਤਿਆਚਾਰ ਕਰ ਰਹੀ ਹੈ ਕਿਸਾਨਾਂ ਦੇ। ਅਸੀਂ ਤਾਂ ਸਿਰਫ ਆਪਣੇ ਹੱਕ ਲੈਣੇ, ਹੱਥ ਖਾਲੀ ਸੀ ਸਾਡੇ। ਸਾਡੇ ਲਈ ਕਿਹੜਾ ਡਾਂਗਾ ਨੇ? ਆ ਦੇਖੋ, ਇਹਨਾਂ ਦਾ ਹੀ ਅਸਲਾ ਸਾਡੇ ਲਵੇ, ਨਜਾਇਜ਼ ਧੱਕਾ ਸਾਡੇ ਲਵੇ।
ਹੋ ਚੁੱਕਾ ਸੀ। ਤਾਂ ਹੁਣ ਤੁਸੀਂ ਦੇਖੋ ਕਿ ਇਹ ਖਨੌਰੀ ਬਾਰਡਰ ਤੇ ਪੰਜਾਬ ਵਾਲੇ ਪਾਸੇ ਦੀ ਤਸਵੀਰ ਹੈ, ਜਿੱਥੇ ਜਿਹੜਾ ਹਾਈਵੇ ਹੈ, ਹਾਈਵੇ ਦੇ ਉੱਤੇ ਕਿਸਾਨ ਔਰ ਉਹਨਾਂ ਦੇ ਟਰੈਕਟਰ ਟਰਾਲੀਆਂ ਨਜ਼ਰ ਆ ਰਹੇ ਨੇ। ਤਾਂ ਇਹ ਪੂਰੇ ਖੇਤ ਤੁਸੀਂ ਦੇਖੋ ਕਿ ਇਸ ਵੇਲੇ ਕਿਸਾਨਾਂ ਦੇ ਨਾਲ, ਨੌਜਵਾਨਾਂ ਦੇ ਨਾਲ ਭਰੇ ਹੋਏ, ਕਿ ਜਿੱਥੇ ਪੱਥਰਬਾਜ਼ੀ ਕੀਤੀ ਜਾ ਰਹੀ ਹੈ, ਉੱਥੇ ਹੀ ਡਾਂਗਾ ਤੁਸੀਂ ਦੇਖ ਸਕਦੇ ਹੋ। ਤਾਂ ਹੁਣ ਇੱਕ ਵਾਰ ਫਿਰ ਤੋਂ ਟੀਅਰ ਗੈਸ ਦੇ ਜਿਹੜੇ ਸ਼ੈੱਲ ਨੇ ਉਹ ਜਿਹੜੇ ਸ਼ੈੱਲ ਨੇ ਉਹ ਦਾਗੇ ਜਾ ਰਹੇ ਨੇ ਔਰ ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਜੋ ਹਰਿਆਣੇ ਵਾਲੇ ਪਾਸੇ ਦੀ ਉਹ ਤਸਵੀਰ ਹੈ। ਹਾਲਾਂਕਿ ਹਰਿਆਣੇ ਵਾਲੇ ਪਾਸੇ ਜਿਹੜੀ ਪੋਸਟ ਤੈਨਾਤ ਹੈ, ਉਹ ਪੰਜਾਬ ਵਾਲੇ ਪਾਸੇ ਫਿਲਹਾਲ ਨੌਜਵਾਨ ਆਉਂਦੀ ਹੋਈ ਨਜ਼ਰ ਨਹੀਂ ਆ ਰਹੀ, ਪਰ ਜਿਹੜੇ ਨੌਜਵਾਨ ਇਸ ਪਾਸੇ ਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਨੂੰ ਜ਼ਰੂਰ ਵਾਪਸ।